ਜੇਕਰ ਤੁਸੀਂ ਵੀ ਖੋਲ੍ਹਿਆ ਹੋਇਆ ਹੈ ਬਿਊਟੀ ਪਾਰਲਰ ਜਾਂ ਸਲੂਨ ਤਾਂ ਹੋ ਜਾਓ ਸਾਵਧਾਨ। Punjab ਪ੍ਰਦੂਸ਼ਣ ਕੰਟਰੋਲ ਬੋਰਡ ਦੀ ਰਾਡਾਰ ਤੇ ਹੋ ਤੁਸੀਂ। ਕਿਸੇ ਵੀ ਵੇਲੇ ਪੈ ਸਕਦਾ ਹੈ ਤੁਹਾਡੇ ਬਿਊਟੀ ਪਾਰਲਰ ਜਾਂ ਸਲੂਨ ਤੇ ਛਾਪਾ। ਜੀ ਹਾਂ, Punjab ਪ੍ਰਦੂਸ਼ਣ ਕੰਟਰੋਲ ਬੋਰਡ ਨੇ Punjab ਦੇ ਵੱਡੇ ਸ਼ਹਿਰਾਂ ਦੇ ਵਿੱਚ ਚੱਲ ਰਹੇ ਪਾਰਲਰਾਂ ਤੇ ਸੈਲੂਨ ਦੇ ਮਾਲਕਾਂ ਨੂੰ ਨੋਟਿਸ ਭੇਜੇ ਨੇ। ਮਸਲਾ ਹੈ ਕਿ ਸਲੂਨ ਤੇ ਪਾਰਲਰਾਂ ਦੇ ਵਿੱਚ ਕੂੜਾ ਪ੍ਰਬੰਧਨ, ਜਲ ਪ੍ਰਦੂਸ਼ਣ ਤੇ ਹਵਾ ਪ੍ਰਦੂਸ਼ਣ ਸੰਬੰਧੀ ਹਦਾਇਤਾਂ ਦੀ ਪਾਲਣਾ ਨਹੀਂ ਹੋ ਰਹੀ। ਨੋਟਿਸ ਵਿੱਚ ਆਇਆ ਹੈ ਕਿ ਬਿਊਟੀ ਪਾਰਲਰ ਅਤੇ ਸਲੂਨ ਵਾਲੇ ਵੇਸਟੇਜ ਨੂੰ ਸਹੀ ਤਰ੍ਹਾਂ ਨਿਪਟਾਉਣ ਦੀ ਬਜਾਏ ਅੱਗ ਲਗਾ ਕੇ ਨਿਪਟਾ ਰਹੇ ਨੇ, ਜਿਸ ਨਾਲ ਹਵਾ ਪ੍ਰਦੂਸ਼ਣ ਹੋ ਰਿਹਾ ਹੈ। ਵਾਲਾਂ ਤੇ ਹੋਰ ਕੰਮਾਂ ਲਈ ਵਰਤੇ ਜਾ ਰਹੇ ਕੈਮੀਕਲ ਪਾਣੀ ਵਿੱਚ ਮਿਕਸ ਹੋ ਕੇ ਜਲ ਪ੍ਰਦੂਸ਼ਣ ਕਰ ਰਹੇ ਨੇ, ਜਿਸ ਕਾਰਨ Punjab ਪ੍ਰਦੂਸ਼ਣ ਕੰਟਰੋਲ ਬੋਰਡ ਨੇ Punjab ਦੇ ਵੱਡੇ ਸ਼ਹਿਰਾਂ ਦੇ ਵਿੱਚ ਚੱਲ ਰਹੇ ਕੁਝ ਬਿਊਟੀ ਪਾਰਲਰਾਂ ਅਤੇ ਸੈਲੂਨਾਂ ਦੇ ਉੱਪਰ ਛਾਪਾ ਮਾਰਿਆ ਤੇ ਹਦਾਇਤਾਂ ਦੀ ਪਾਲਣਾ ਨਾ ਹੁੰਦੀ ਵੇਖ ਕੇ ਪਾਰਲਰਾਂ ਅਤੇ ਸਲੂਨ ਦੇ ਮਾਲਕਾਂ ਨੂੰ ਨੋਟਿਸ ਭੇਜੇ ਨੇ ਤੇ ਦੂਸਰਿਆਂ ਨੂੰ ਚੇਤਾਵਨੀ ਦਿੱਤੀ ਹੈ। ਇਸ ਸੰਬੰਧੀ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਪ੍ਰੋਫੈਸਰ ਆਦਰਸ਼ਪਾਲ ਨੇ ਜਾਣਕਾਰੀ ਦਿੱਤੀ ਹੈ।
ਅਸੀਂ Punjab ਪੋਲਿਊਸ਼ਨ ਕੰਟਰੋਲ ਬੋਰਡ ਤੇ ਆਪਣੀ ਅੱਖ ਨੂੰ ਥੋੜਾ ਖੁੱਲ੍ਹਾ ਰੱਖਦੇ ਹਾਂ ਵੀ ਦੇਖਦੇ ਰਹਿੰਦੇ ਹਾਂ ਵੀ ਕਿਸ ਤਰ੍ਹਾਂ ਦੀਆਂ ਕਾਨੂੰਨ ਨਵੇਂ ਬਣੇ ਨੇ ਔਰ ਜਿਹੜੀਆਂ ਕਮਰਸ਼ੀਅਲ ਐਕਟੀਵਿਟੀਜ਼ ਨੇ, ਬਿਜ਼ਨਸ ਨੇ, ਉਹ ਕਿਆ ਆਪਣੇ ਨੋਰਮਸ ਨੂੰ ਫਾਲੋ ਕਰ ਰਹੀਆਂ ਨੇ ਜਾਂ ਉਹਨਾਂ ਦੇ ਨਾਲ ਕੋਈ ਨਵੇਂ ਤਰ੍ਹਾਂ ਦੀਆਂ ਪੋਲੂਸ਼ਨਸ ਤੇ ਨਹੀਂ ਰਾਈਜ਼ ਹੋ ਰਹੀਆਂ। ਸੋ ਪਹਿਲੇ ਜਿਹੜੇ ਕਟਿੰਗਸ ਸੀ ਛੋਟੇ ਛੋਟੇ ਹੁੰਦੇ ਸੀ ਤੇ ਹੁਣ ਮੈਂ ਦੇਖਿਆ ਵੀ ਵੱਧ ਗਏ ਨੇ ਔਰ ਫਿਰ ਇਹ ਧਿਆਨ 'ਚ ਆਇਆ ਵੀ ਇਹਨਾਂ ਦੀ ਇੱਕ ਵਾਰੀ ਸਰਪ੍ਰਾਈਜ਼ ਚੈਕਿੰਗ ਕੀਤੀ ਜਾਵੇ। ਅਸੀਂ ਮੇਜਰ ਸ਼ਹਿਰਾਂ 'ਚ ਅੰਮ੍ਰਿਤਸਰ, ਜਲੰਧਰ, ਮੋਹਾਲੀ, ਜਿਹੜੇ ਵੱਡੇ ਸੈਲੂਨਸ ਨੇ ਜਿਨ੍ਹਾਂ 'ਚ ਅਸੀਂ ਅੱਜ ਕੱਲ੍ਹ ਬਿਊਟੀਸ਼ੀਅਨਸ ਦਾ ਜਾਂ ਕਟਿੰਗ ਦਾ ਜਾਂ ਸ਼ੇਪ ਵਗੈਰਾ ਦਾ ਕੰਮ ਕਰਨ ਜਾਂਦੇ ਹਾਂ, ਤਾਂ ਉੱਥੇ ਇੱਕ ਚੈਕਿੰਗ ਕੀਤੀ ਗਈ ਤੇ ਔਨ ਗਰਾਊਂਡ ਦੇਖਿਆ ਗਿਆ ਵੀ ਕੋਈ ਵੀ ਚੀਜ਼ਾਂ ਫਾਲੋ ਨਹੀਂ ਹੋ ਰਹੀਆਂ। ਉੱਥੇ ਮਤਲਬ 10-10, 5-5 ਚੇਅਰਸ ਲੱਗੀਆਂ ਨੇ, ਬਾਥਿੰਗ ਰੂਮ ਬਣ ਗਏ ਨੇ, ਵਾਸ਼ਿੰਗ ਏਰੀਆ ਬਣ ਗਿਆ ਤੇ ਉਹ ਸਿੰਕਸ ਵਗੈਰਾ ਦੇ ਅੰਦਰ ਡਾਈਜ਼ ਔਰ ਕਲਰਡ ਸਿਸਟਮਸ ਯੂਜ਼ ਹੋਣ ਲੱਗ ਪਏ। ਸਾਰੇ ਸਾਡੇ ਧਿਆਨ 'ਚ ਵੀ ਹੈ, ਪਰ ਇਹ ਲੱਗਾ ਵੀ ਕਿਆ ਉਹਨਾਂ ਨੇ ਉਹਨਾਂ ਕਾਨੂੰਨਾਂ ਨੂੰ ਪਾਲਣਾ ਕੀਤੀ ਹੈ। ਔਰ ਇਹਦੇ ਨਾਲ ਜਿਹੜਾ EPA act ਹੈ 1986 ਦਾ, ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ, ਉਹਦੇ ਅੰਦਰ ਜਿਹੜਾ ਕੂੜਾ ਪ੍ਰਬੰਧਨ ਹੈ ਉਹ ਬਹੁਤ ਜ਼ਰੂਰੀ ਹੈ। ਔਰ ਕਈ ਤਰ੍ਹਾਂ ਦੇ ਵੇਸਟ ਜਿਹੜੇ ਨੇ, ਪਲਾਸਟਿਕ ਵੇਸਟ ਹੈ, ਸੋਲਿਡ ਵੇਸਟ ਜਿਹੜਾ ਉਹ ਸੈਗਰੀਗੇਟ ਹੋਣਾ, ਮਿਕਸ ਨਹੀਂ ਹੋਣਾ। ਔਰ ਫਿਰ ਕਈ ਵਾਰੀ ਦੇਖਿਆ ਵੀ ਕਈ ਦੁਕਾਨਦਾਰ ਇਸ ਤਰ੍ਹਾਂ ਦੇ ਵੀ ਔਰ ਬਾਕੀ ਵੀ ਮੈਂ ਦੇਖਿਆ ਵੀ ਰਾਤ ਨੂੰ ਕੂੜਾ ਵਗੈਰਾ ਇਕੱਠਾ ਕਰਕੇ ਉਹ ਬਜਾਏ ਉਹਨੂੰ ਨਿਸਤਾਰਨ ਨਿਪਟਾਰਨ ਉਹਦਾ ਨਿਸਤਾਰ ਕਰਨ ਦੇ ਚੱਕਰ 'ਚ ਉਹਨੂੰ ਅੱਗ ਲਗਾ ਦਿੰਦੇ ਆ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਸੋਚਦੇ ਹੋਏ ਫਿਰ ਹਵਾ ਦਾ ਜਿਹੜਾ ਪ੍ਰਦੂਸ਼ਣ ਹੈ ਵੀ ਡੀਜੀ ਸੈਟਸ ਜ਼ਰੂਰੀ ਹੋ ਗਏ। ਵੱਡੇ ਵੱਡੇ 20-20, 80-80 ਕਪੈਸਿਟੀ ਦੇ ਮੈਂ ਦੇਖਿਆ ਵੀ ਕਿਲੋ ਵਾਟ ਦੇ ਡੀਜੀ ਸੈੱਟ ਲਗਾਏ ਨੇ, ਉਹਨਾਂ ਦੀ ਹਾਈਟ ਪ੍ਰੋਪਰ ਚਾਹੀਦੀ ਹੈ। ਉਹਨਾਂ ਦਾ ਜਿਹੜਾ ਆਇਲ ਵਗੈਰਾ ਨਿਕਲਦਾ ਉਹਨੂੰ ਹਜ਼ਾਰਡਸ ਵੇਸਟ ਕੈਟਾਗਰੀ 'ਚ ਮੰਨਿਆ ਜਾਂਦਾ, ਉਹ ਕਿਸ ਤਰ੍ਹਾਂ ਡਿਸਪੋਜ਼ ਆਫ ਹੁੰਦਾ। ਸੋ ਸਾਰੀਆਂ ਗੱਲਾਂ ਨੂੰ ਦੇਖ ਕੇ ਵੀ ਇੱਕ ਵਾਰੀ ਚੈਕਿੰਗ ਕੀਤੀ ਜਾਵੇ। ਸੋ ਵੱਡੇ ਸ਼ਹਿਰਾਂ 'ਚ ਚੈਕਿੰਗ ਹੋਈ ਹੈ, ਉਹਦੇ ਅੰਦਰ ਲਗਭਗ ਪਾਇਆ ਗਿਆ ਵੀ ਇਹ ਚੀਜ਼ਾਂ ਦੇ ਨੋਰਮਸ ਨਹੀਂ ਫਾਲੋ ਹੋ ਰਹੇ।
ਔਰ ਜਿਵੇਂ ਹੇਅਰ ਕਟਿੰਗ ਹੈ ਛੋਟੀ ਛੋਟੀ, ਉਹ ਕਿੱਥੇ ਸੁੱਟੀ ਜਾਂਦੀ ਹੈ ਤੇ ਇਹ ਸਾਰੀਆਂ, ਜਾਂ ਜੇ ਪਲਾਸਟਿਕ ਜੇ ਕੋਈ ਵਰਤਦੇ ਨੇ ਤੇ ਉਹ ਕਿਸ ਤਰ੍ਹਾਂ ਦਾ ਹੈ, ਤੇ ਡਾਈਜ਼ ਹੈ, ਕੈਮੀਕਲਸ ਹੈ, ਬਲੀਚਿੰਗ ਵਾਲੀ ਚੀਜ਼ਾਂ ਨੇ ਸਾਰੀਆਂ, ਉਹ ਕਿਆ ਬਿਨਾਂ, ਔਰ ਦੇਖਿਆ ਗਿਆ ਵੀ ਲਗਭਗ ਆਮ ਜਗ੍ਹਾ ਤੇ ਵੀ ਬਿਨਾਂ ਟਰੀਟਮੈਂਟ ਤੋਂ ਉਹ ਸੀਵਰੇਜ ਸੁੱਟਣੀਆਂ ਉਹ ਅਲਾਊਡ ਨਹੀਂ ਹੈ ਔਰ ਉਹਨਾਂ ਦਾ ਅਮਾਉਂਟ ਵੀ ਵੱਧ ਗਿਆ। ਸੋ ਇਸ ਪਿੱਛੇ ਉਹਨਾਂ ਨੂੰ ਇੱਕ ਸ਼ੋਅ ਕਾਜ਼ ਨੋਟਿਸ ਅਸੀਂ ਜਾਰੀ ਕੀਤਾ ਅੰਡਰ ਡਿਫਰੈਂਟ ਇਨਵਾਇਰਨਮੈਂਟਲ ਸੈਕਸ਼ਨਸ ਔਰ ਉਹ ਉਹਨਾਂ ਨੂੰ ਸੁਣਿਆ ਜਾਏਗਾ, ਉਹਨਾਂ ਨੂੰ ਗਾਈਡ ਵੀ ਕੀਤਾ ਜਾਏਗਾ, ਸਮਝਾਇਆ ਵੀ ਜਾਏਗਾ। ਫਿਰ ਜੇ ਉਹਦੇ 'ਚ ਕੋਈ ਕਮੀਆਂ ਪਾਈਆਂ ਗਈਆਂ ਤੇ ਕਾਨੂੰਨ ਅਨੁਸਾਰ ਉਹਨਾਂ ਤੇ ਅੱਗੇ ਕਾਰਵਾਈ ਕੀਤੀ ਜਾਏਗੀ।